ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਇਹ ਦੋ ਨੌਜਵਾਨ ਹਰਿਆਣਾ ਦੇ ਸਿਰਸਾ ਨਾਲ ਸੰਬੰਧਿਤ ਨੇ, ਜਿਹੜੇ ਰਾਜਸਥਾਨ ਜੰਗਲਾਤ ਵਿਭਾਗ ਦੀ ਵਰਦੀ ਪਾ ਕੇ ਬਠਿੰਡਾ ਸ਼ਹਿਰ ਦੇ ਵਿੱਚ ਆ ਕੇ ਭੋਲੇ ਭਾਲੇ ਲੋਕਾਂ ਦੇ ਨਾਲ ਵੱਡੀਆਂ-ਵੱਡੀਆਂ ਠੱਗੀਆਂ ਮਾਰਦੇ ਸਨ ਤੇ ਲੋਕਾਂ ਨੂੰ ਸਰਕਾਰੀ ਨੌਕਰੀ ਲਗਾਉਣ ਦਾ ਝਾਂਸਾ ਦੇ ਕੇ ਉਹਨਾਂ ਨੂੰ ਨੌਕਰੀ ਵਾਲੇ ਫਾਰਮ ਵੇਚਦੇ ਸਨ, ਜਿਨ੍ਹਾਂ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਬਠਿੰਡਾ ਦੇ ਥਾਣਾ ਥਰਮਲ ਦੀ ਪੁਲਿਸ ਨੇ ਕਾਬੂ ਕੀਤਾ। ਅੱਗੇ ਸੁਣੋ ਹੁਣ ਪੁਲਿਸ ਅਧਿਕਾਰੀ ਦੇ ਜ਼ੁਬਾਨੀ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ, ਕੀ ਮਾਮਲਾ ਹੈ ਬੰਦੇ ਦਾ?
ਮੈਂ ਜੀ ਆਪਣਾ ਐਸਏ ਪਰਮਿੰਦਰ ਸਿੰਘ, ਥਾਣਾ ਥਰਮਲ ਬਠਿੰਡਾ। ਕੱਲ੍ਹ ਹੀ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਨੌਜਵਾਨ ਇੱਥੇ ਵਣ ਵਿਭਾਗ ਰਾਜਸਥਾਨ ਦੀ ਵਰਦੀ ਪਾ ਕੇ ਲੋਕਾਂ ਤੋਂ ਵਣ ਵਿਭਾਗ ਵਿੱਚ ਨੌਕਰੀ ਦੇ ਫਾਰਮ ਭਰਨ ਬਦਲੇ ਅਤੇ ਨੌਕਰੀ ਦਿਵਾਉਣ ਬਦਲੇ ਪੈਸੇ ਲੈ ਰਹੇ ਹੈਗੇ। ਜਿਸ ਸੰਬੰਧੀ ਅਸੀਂ ਸੀਕ੍ਰੇਟ ਇਨਫੋਰਮੇਸ਼ਨ ਤੇ ਆਪਦਾ FIR lodge ਕਰਵਾਈ। ਕਰਵਾ ਕੇ ਜਦੋਂ ਉਹਨਾਂ ਦੀ ਤਲਾਸ਼ ਕੀਤੀ ਤਾਂ ਉਹਨੂੰ ਹਰਦੇਵ ਨਗਰ ਗਲੀ ਨੰਬਰ 2 ਤੋਂ ਕਾਬੂ ਕੀਤਾ। ਕਾਬੂ ਕਰਕੇ ਉਹਨਾਂ ਨੂੰ ਵਰਦੀ ਉਹਨਾਂ ਦੇ ਪਾਈ ਹੋਈ ਸੀਗੀ, ਉਹਨਾਂ ਕੋਲ ਸਵਿਫਟ ਕਾਰ ਸੀਗੀ ਬਿਨਾਂ ਨੰਬਰੀ। ਵਰਦੀ ਦੇ ਵਿੱਚ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ ਹਜੇ, ਤੇ ਪੁੱਛਗਿੱਛ ਦੌਰਾਨ ਜੋ ਵੀ ਸਾਹਮਣੇ ਗੱਲ ਆਊਗੀ ਉਹ ਅੱਗੇ ਫਰਦਰ ਇਨਵੈਸਟੀਗੇਸ਼ਨ ਦੱਸਾਂਗੇ। ਦੋ ਬੰਦੇ ਮੱਖਣ ਲਾਲ ਪੁੱਤਰ ਉਰਫ ਰਾਹੁਲ ਪੁੱਤਰ ਸੋਹਣ ਲਾਲ ਵਾਸੀ ਭਾਰੂ ਖੇੜਾ ਜ਼ਿਲ੍ਹਾ ਸਰਸਾ ਤੇ ਰਘਵੀਰ ਸਿੰਘ ਉਰਫ ਵਿੱਕੀ ਪੁੱਤਰ ਰਜਿੰਦਰ ਸਿੰਘ ਵਾਸੀ ਕੇਸਰੀ ਸਿੰਘ ਵਾਲਾ ਰਾਜਸਥਾਨ।
ਫਾਰਮ ਫੁਰਮ ਵੀ ਮਿਲੇ ਆ ਆਪਣੇ ਕਬਜ਼ੇ ਵਿੱਚ ਤੁਹਾਡੇ ਕੋਲ?
ਹਾਂਜੀ, ਸਾਨੂੰ ਥੋੜ੍ਹੇ ਜਿਹੇ ਫਾਰਮ ਮਿਲੇ ਆ, ਬਾਕੀ ਅਸੀਂ ਇਨਵੈਸਟੀਗੇਸ਼ਨ ਦੌਰਾਨ ਦੇਖਾਂਗੇ ਵੀ ਕਿਹੜੇ ਬੰਦੇ ਨੂੰ ਫਾਰਮ ਭਰਾਉਂਦਾ ਸੀ, ਕਿਹੜਾ ਮੇਨ ਇਹਨਾਂ ਦਾ ਸਰਗਨਾ ਹੈਗਾ ਪਿੱਛੇ ਇਹਨਾਂ ਦੇ। ਜਿਹੜਾ
ਕਿੱਥੋਂ ਦੇ ਜੰਗਲਾਤ ਵਿਭਾਗ 'ਚ ਭਰਤੀ ਕਰਾਉਣ ਦੀ ਗੱਲ ਕਰ ਰਹੇ ਸੀ?
ਇਹ ਜੀ ਆਪਣੇ ਅਨੂਪਗੜ੍ਹ ਹੈ, ਖਾਜੂ ਵਾਲਾ, ਉੱਥੇ ਆਪਣੇ ਰਾਏ ਸਿੰਘ ਮੰਡੀ ਕੋਲੇ। ਉਹ
ਪੈਸੇ ਕਿੰਨੇ ਕੁ ਲੈ ਰਹੇ ਲੋਕਾਂ ਕੋਲੋਂ ਫਾਰਮ ਭਰਨ?
ਫਾਰਮ ਭਰਨ ਦੇ ਬਦਲੇ ਕਿਸੇ ਤੋਂ 400 ਰੁਪਏ, ਕਿਸੇ ਤੋਂ 500 ਰੁਪਇਆ ਲੈ ਰਹੇ ਸੀ। ਬਾਕੀ ਮੈਡੀਕਲ ਦੇ ਕਹਿੰਦੇ ਵੀ ਆਪਾਂ ਮੈਡੀਕਲ ਕਰਾਉਣਾ, ਉਹਨਾਂ ਦੇ ਪੈਸੇ ਲੈ ਲੈਂਦੇ ਸੀਗੇ। ਤੇ ਹਜੇ ਉਹਨਾਂ ਤੋਂ ਇਨਵੈਸਟੀਗੇਸ਼ਨ ਦੌਰਾਨ ਪਤਾ ਲੱਗੂਗਾ, ਜਦੋਂ ਉਹਨਾਂ ਨੂੰ ਸਾਹਮਣੇ ਉਹਨਾਂ ਦੇ ਸਟੇਟਮੈਂਟ ਵਗੈਰਾ ਰਿਕਾਰਡ ਕਰਾਂਗੇ ਜਿਨ੍ਹਾਂ ਬੰਦਿਆਂ ਨਾਲ ਇਹ ਚੀਟਿੰਗ ਹੋਈ ਹੈਗੀ।
ਪੈਸੇ ਕਿੰਨੇ ਕੁ ਬਰਾਮਦ ਹੋਏ?
ਇਹ ਪੈਸੇ ਫਿਲਹਾਲ ਸਾਡੇ ਕੋਲ ਕੋਈ ਇਹਨਾਂ ਤੋਂ ਬਰਾਮਦਗੀ ਨਹੀਂ ਹੋਈ।
ਅਦਾਲਤ ਵਿੱਚ ਅੱਜ ਪੇਸ਼ ਕੀਤੇ ਜਾਵੇ।
ਹਾਂ ਜੀ, ਅੱਜ ਅਦਾਲਤ 'ਚ ਇਹਨੂੰ ਪੇਸ਼ ਕਰਕੇ ਉਹਨਾਂ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ, ਇਹਨੂੰ ਸਹੀ ਤੱਥਾਂ ਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਪੁਲਿਸ ਅਧਿਕਾਰੀ ਪਰਮਿੰਦਰ ਸਿੰਘ ਹੋਰਾਂ ਨੇ ਦੱਸਿਆ ਕਿ ਦੋਵਾਂ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਮੁੱਢਲੀ ਜਾਂਚ 'ਚ ਇਹੀ ਪਤਾ ਲੱਗਿਆ ਕਿ ਇਹ ਨੌਜਵਾਨ ਹਰਿਆਣਾ ਦੇ ਸਿਰਸਾ ਨਾਲ ਸੰਬੰਧਿਤ ਨੇ। ਬਾਕੀ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਇਸ ਗੋਰਖ ਧੰਦੇ ਦੇ ਵਿੱਚ ਹੋਰ ਕਿਹੜੇ-ਕਿਹੜੇ ਲੋਕਾਂ ਦੀ ਭੂਮਿਕਾ ਰਹੀ ਹੈ ਅਤੇ ਇਸ ਦੇ ਪਿੱਛੇ ਹੋਰ ਕੌਣ ਮਾਸਟਰਮਾਈਂਡ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।